ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ U S O university student organisation ਤੋਂ, ਅਸੀਂ ਪਿਛਲੇ ਸਾਲ ਹੀ ਯੂਨੀਵਰਸਿਟੀ ਸਟੂਡੈਂਟ ਆਰਗੇਨਾਈਜੇਸ਼ਨ ਬਣਾਈ ਆ ਸਾਰੀ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਮਿਲ ਕੇ, ਤੇ ਲਾਸਟ ਟਾਈਮ ਅਸੀਂ ਜੁਆਇੰਟ ਸੈਕਟਰੀ ਦੇ ਪੋਸਟ ਤੇ ਕੰਟੈਸਟ ਕਰਿਆ ਸੀਗਾ ਇਲੈਕਸ਼ਨ, ਤੇ ਇਸ ਵਾਰ ਅਸੀਂ ਉਹੀ ਮੁੱਦੇ ਲੈ ਕੇ, ਉਹੀ ਸਟੂਡੈਂਟ ਵੈਲਫੇਅਰ ਲੈ ਕੇ ਇਸ ਵਾਰ ਵੀ ਅਸੀਂ ਕੰਟੈਸਟ ਕਰਨ ਜਾ ਰਹੇ ਹਾਂ। ਅਸੀਂ ਜੋ ਸਟੂਡੈਂਟ ਪੋਲਿਟਿਕਸ, ਜੋ ਐਕਚੁਅਲ ਸਟੂਡੈਂਟ ਪੋਲਿਟਿਕਸ ਹੁੰਦੀ ਹੈ, ਉਸ ਨੂੰ ਅਸਲ ਦੁਬਾਰਾ ਫਿਰ ਉਹ ਲਿਆਉਣਾ ਚਾਹੁੰਦੇ ਹਾਂ। ਜੋ ਸਟੂਡੈਂਟ ਪੋਲਿਟਿਕਸ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਇੰਟਰਫੇਰੈਂਸ, ਮੇਨ ਸਟਰੀਮ ਪੋਲਿਟਿਕਸ ਦੀ ਇੰਟਰਫੇਰੈਂਸ, ਜੋ ਦਿੱਲੀ ਬੈਠੇ ਆਕਾਂ ਦੀ ਇੰਟਰਫੇਰੈਂਸ, ਪੰਜਾਬ ਦੇ ਮਿਨਿਸਟਰਾਂ ਦੀ ਇੰਟਰਫੇਰੈਂਸ, ਉਸ ਤੋਂ ਉੱਪਰ ਉੱਠ ਕੇ ਜੋ ਐਕਚੁਅਲੀ ਸਟੂਡੈਂਟਸ ਦੇ ਕੰਮ ਹੈਗੇ ਨੇ, ਜੋ ਕਿਸੇ ਦੇ ਹੋਸਟਲ ਦੇ ਕੰਮ ਹੈਗੇ ਨੇ, ਕਿਸੇ ਦੇ ਖਾਣ ਪੀਣ ਦੇ ਕੰਮ ਹੈਗੇ ਨੇ, ਐਜੂਕੇਸ਼ਨ ਦੇ ਕੰਮ ਹੈਗੇ ਆ, ਉਹਨਾਂ ਨੂੰ ਅਸਲ ਵਿੱਚ ਕੰਮ ਉਹ ਕਰਨਾ ਚਾਹੁੰਦੇ ਆ। ਤੇ ਜੋ ਇੱਥੇ ਜਿੱਦੇ ਜੋ ਇਹਨਾਂ ਨੇ ਇੱਕ ਸਟੂਡੈਂਟ ਪੋਲਿਟਿਕਸ ਦਾ ਇੱਕ ਨਵਾਂ ਸਟਰਕਚਰ ਤਿਆਰ ਕਰਿਆ ਇੱਥੋਂ ਦੇ ਸਟੂਡੈਂਟ ਪੋਲਿਟਿਕਸ ਦਾ, ਐਕਟਿਵਿਜ਼ਮ ਨੂੰ ਖਤਮ ਕਰਕੇ ਸਟੂਡੈਂਟ ਪੋਲਿਟਿਕਸ ਇਹਨਾਂ ਨੇ ਵਾੜਤੀ ਆ। ਤੇ ਉਹ ਸਟਰਕਚਰ ਦੇ ਵਿੱਚ ਇਹਨਾਂ ਨੇ ਜਿਹੜਾ ਕੌਂਸਲ ਇੱਥੋਂ ਜਿੱਤਦੀ ਆ, ਸਟੂਡੈਂਟਸ ਦੀ ਵੋਟਾਂ ਲੈ ਕੇ ਇੱਥੋਂ ਜਿੱਤਦੇ ਆ, ਤੇ ਸ਼ਾਮ ਨੂੰ ਆਪਣੇ ਦਿੱਲੀ ਕਿਸੇ ਕੋਲ ਬੈਠੇ ਹੁੰਦੇ ਆ ਜਾਂ ਪੰਜਾਬ ਦੇ ਮੰਤਰੀ ਕਿਸੇ ਕੋਲ ਬੈਠੇ ਹੁੰਦੇ ਆ। ਜਦੋਂ ਵੀ ਪੰਜਾਬ ਇਲੈਕਸ਼ਨ ਹੁੰਦੇ ਆ ਤਾਂ ਉਹ ਸਾਰੇ ਮ- ਇੱਥੋਂ ਦੇ ਜਿਹੜੇ ਜਿੱਤੇ ਹੋਏ ਕੈਂਡੀਡੇਟ ਪੰਜਾਬ ਪਹੁੰਚੇ ਹੁੰਦੇ ਆ। ਜੇ ਹਰਿਆਣੇ 'ਚ ਇਲੈਕਸ਼ਨ ਹੁੰਦੇ ਆ, ਉਹ ਹਰਿਆਣੇ ਪਹੁੰਚੇ ਹੁੰਦੇ, ਜੇ ਦਿੱਲੀ 'ਚ ਇਲੈਕਸ਼ਨ ਹੁੰਦੇ, ਉਹ ਦਿੱਲੀ ਪਹੁੰਚੇ ਹੁੰਦੇ ਆ। ਉਹਨਾਂ ਨੂੰ ਸਟੂਡੈਂਟ ਦਾ ਕੋਈ ਲੈਣਾ ਦੇਣਾ ਨਹੀਂਗਾ। ਸਟੂਡੈਂਟ ਇੱਥੇ ਭਾਵੇਂ ਬਾਂਦਰਾਂ ਵਾਲਾ ਪਾਣੀ ਪੀਣ, ਭਾਵੇਂ ਕੋਕਰੋਚ ਵਾਲਾ ਖਾਣਾ ਖਾਣ, ਭਾਵੇਂ ਹੋਸਟਲ ਤੋਂ ਬਾਹਰ ਰਹਿਣ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ। ਇਸ ਸਾਰੀ ਪੋਲਿਟਿਕਸ ਨੂੰ ਸੁਧਾਰਨ ਲਈ ਅਸੀਂ ਦੁਬਾਰਾ ਸਟੂਡੈਂਟ ਐਕਟਿਵਿਜ਼ਮ ਨੂੰ ਦੁਬਾਰਾ ਐਕਟਿਵ ਕਰ ਰਹੇ ਹਾਂ। ਇਹ ਸੋਚ ਨੂੰ ਲੈ ਕੇ ਅਸੀਂ ਲਾਸਟ ਈਅਰ ਪਾਰਟੀ ਬਣਾਈ। ਲਾਸਟ ਈਅਰ ਅਸੀਂ ਸਾਰੇ ਡਿਫਰੈਂਟ ਡਿਪਾਰਟਮੈਂਟ ਦੇ ਸਟੂਡੈਂਟ ਹੈਗੇ ਆ, ਸਾਰਿਆਂ ਨੇ ਰਲ ਕੇ ਇਹ ਇਨੀਸ਼ੀਏਟਿਵ ਲਿਆ ਕਿ ਸਟੂਡੈਂਟ ਐਕਚੁਅਲ ਜਿਹੜਾ ਸਟੂਡੈਂਟ ਐਕਟਿਵਿਜ਼ਮ ਆ, ਉਹਨੂੰ ਦੁਬਾਰਾ ਮੁੜ ਤੋਂ ਐਕਟਿਵ ਕੀਤਾ ਜਾਏ। ਤੇ ਅਸੀਂ ਇਸ ਵਾਰ ਜੋ ਸਾਡੇ ਕੰਮ ਕੀਤੇ ਆ, ਅਸੀਂ ਸਾਰਾ ਸਾਲ ਲਗਾਤਾਰ ਐਕਟਿਵ ਰਹੇ ਹਾਂ, ਤਿੰਨ ਸੌ ਪੈਂਹਠ ਦਿਨ ਐਕਟਿਵ ਰਹੇ ਹਾਂ। ਅਸੀਂ ਦਾਅਵੇ ਨਾਲ ਕਹਿੰਦੇ ਆ, ਯੂ ਐਸ ਓ ਨੇ ਜੋ ਕੰਮ ਕੀਤੇ ਸਾਰਾ ਸਾਲ, ਕੋਈ ਪਾਰਟੀ ਇੱਥੇ ਆ ਕਹਿ ਦੇ ਵੀ ਅਸੀਂ ਇਹਨਾਂ ਦੇ ਬਰਾਬਰ ਕੰਮ ਕੀਤੇ ਆ, ਅਸੀਂ ਇਲੈਕਸ਼ਨ ਛੱਡ ਦਾਂਗੇ। ਤੇ ਸਾਡੇ ਜੋ ਵੀ ਕੰਮ ਨੇ।
ਅ, ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਰੇ ਮੀਡੀਆ ਸੱਜਣਾ ਦਾ ਧੰਨਵਾਦ ਕਿ ਉਹ ਆਏ ਅੱਜ ਸਾਡੀ ਗੱਲ ਸੁਣਨ ਲਈ। ਤਾਂ ਗੱਲ ਕਰਾਂਗੇ ਵੀ ਪੂਰੇ ਇੱਕ ਸਾਲ ਦੇ ਵਿੱਚ ਅਸੀਂ ਕੀ ਕੀਤਾ। ਸਭ ਤੋਂ ਪਹਿਲਾਂ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਕਿ ਸਿਚੁਏਸ਼ਨ ਕੀ ਸੀ ਪਿਛਲੇ ਸਾਲ ਦੀ। ਯੂ ਐਸ ਓ ਕਿਸੇ ਕੌਂਸਲ 'ਚ ਨਹੀਂ ਸੀ। ਯੂ ਐਸ ਓ ਕੋਲੇ ਜੇ ਕੋਈ ਪਾਵਰ ਸੀ ਤਾਂ ਉਹ ਸਟੂਡੈਂਟ ਪਾਵਰ ਸੀ, ਨਾ ਕਿ ਇਹ ਕਿ ਉਹ ਕਿਤੇ ਪੈਨ ਚਲਾ ਸਕਦੇ ਨੇ ਜਾਂ ਕਿਤੇ ਕੋਈ ਲਿਖ ਕੇ ਕੋਈ ਕੰਮ ਕਰਾ ਸਕਦੇ ਨੇ। ਤਾਂ ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਪੀਯੂ ਦੇ ਵਿੱਚ ਕਿ ਯੂਨੀਵਰਸਿਟੀ ਦੇ ਵਿੱਚ ਲੜਾਈ, ਹੱਕਾਂ ਦੀ ਲੜਾਈ ਕੌਂਸਲ ਤੋਂ ਬਿਨਾਂ ਵੀ ਲੜੀ ਜਾ ਸਕਦੀ ਹੈ ਉਸ ਲੈਵਲ ਤੱਕ ਜਿੱਥੇ ਅਥਾਰਟੀ ਧੱਕਾ ਕਰ ਰਹੀ ਹੈ ਸਟੂਡੈਂਟਸ ਨਾਲ। ਪਰ ਸਾਨੂੰ ਇਹ ਲੱਗਦਾ ਕਿ ਜਿੱਥੇ ਕੋਈ ਨਵੇਂ ਕੋਰਸ ਨਵੇਂ ਕੋਰਸ ਇੰਟਰੋਡਿਊਸ ਕਰਾਉਣੇ ਨੇ, ਕੋਈ ਨਈ ਪਾਲਿਸੀ ਲੈ ਕੇ ਆਉਣੀ ਹੈ ਨਾ, ਉਸ ਚੀਜ਼ ਲਈ ਕੌਂਸਲ ਦੇ ਵਿੱਚ ਬੈਠਣਾ ਜ਼ਰੂਰੀ ਹੈ, ਨਾ ਕਿ ਇਹ ਕਿ ਹਾਂ ਵੀ ਅਸੀਂ ਜਾ ਕੇ ਕਿਸੇ ਵੀ ਲੀਡਰ, ਕਿਸੇ ਨੇਤਾ ਕੋਲੇ ਜਾ ਕੇ ਆਪਣੀ ਹਾਜ਼ਰੀ ਭਰੀਏ।
ਸਰ, Sorry to interrupt, एक क्वेश्चन है।
ਜੀ ਮੈਮ।
कोड ऑफ कंडक्ट लागू हो चुका है, प्रिंटेड मटेरियल्स बैंड है, आप सब प्रिंटेड मटेरियल्स लगाए हुए हैं अपने?
ਮੈਮ, ਸਾਡੇ ਕੋਲੇ ਹਾਲੇ ਤੱਕ ਕੋਈ ਨੋਟਿਸ ਨਹੀਂ ਆਇਆ, ਸੌਰੀ।
अच्छा, नहीं, प्रेस कॉन्फ्रेंस में तो अनाउंस कर दिया।
ਹਾਂਜੀ ਮੈਮ, ਪਰ ਮੈਂ ਕਿ ਉਹ ਸਾਡੇ ਕੋਲ ਨੋਟਿਸ ਨਹੀਂ ਆਇਆ ਹੈ ਨਾ,
ਨੋਟਿਸ ਜਾਰੀ, ਜਦੋਂ ਤੱਕ ਨੋਟਿਸ ਜਾਰੀ ਨਹੀਂ ਹੁੰਦਾ, ਉਦੋਂ ਤੱਕ ਇਹ ਬੰਦ ਨਹੀਂ ਹੋਣਗੇ।
ਹੈ ਨਾ?
अच्छा,
ਹਾਂਜੀ,
ਹਾਂ, ਜਦੋਂ ਡੀਐਸਡਬਲਿਊ ਨੋਟਿਸ ਜਾਰੀ ਕਰਨਗੇ।
आप नोटिस का वेट कर।
ਹਾਂ,
ਹਾਂਜੀ, ਨੋਟਿਸ ਦਾ
ਜਬ ਹੋਗਾ ਉਸ ਤੋਂ ਅਸੀਂ ਰੂਲ ਤੇ ਹੀ ਚੱਲਾਂਗੇ, ਕੋਈ ਦਿੱਕਤ ਨਹੀਂ ਹੈ।
ਸਰਕੂਲਰ ਜਦੋਂ ਨੋਟਿਸ ਹੋਊਗਾ ਉਦੋਂ।
ਹੁਣ ਗੱਲ ਕਰਦੇ ਹਾਂ, ਜਿਵੇਂ ਮੈਮ ਨੇ ਵੀ ਕਿਹਾ ਕੰਮ ਦੀ, ਯੂਨੀਵਰਸਿਟੀ ਕਦੇ ਆਵਦੇ ਰੂਲ ਤੇ ਨਹੀਂ ਖੜੀ ਹੁੰਦੀ।
ਅਸੀਂ ਆਊਟ ਆਫ ਰੂਲ ਨਹੀਂ ਜਾਂਦੇ।
ਉਹ ਚਲੋ ਠੀਕ ਹੈ, ਅਸੀਂ ਕਰਕੇ ਵੇਖਦੇ ਹਾਂ। ਯੂਨੀਵਰਸਿਟੀ ਦੇ ਵਿੱਚ ਕੰਮ ਕੀਤੇ, ਸਾਡਾ ਸਭ ਤੋਂ ਪਹਿਲਾ ਮੁੱਦਾ ਅਸੀਂ ਲਿਆ, ਯੂਨੀਵਰਸਿਟੀ ਦੀਆਂ ਟੈਂਕੀਆਂ ਦੇ ਵਿੱਚੋਂ ਬਾਂਦਰਾਂ ਦੇ ਕੰਕਾਲ ਨਿਕਲੇ। ਅਸੀਂ ਯੂਨੀਵਰਸਿਟੀ ਦੀ ਇੱਕ ਸਿੰਗਲ ਐਜੀ ਟੈਂਕੀ ਨਹੀਂ ਛੱਡੀ ਜਿਹੜੀ ਚੈੱਕ ਨਾ ਕੀਤੀ ਹੋਏ, ਗਰਾਊਂਡ ਤੇ ਕੰਮ ਕੀਤਾ। ਉਸ ਤੋਂ ਬਾਅਦ 'ਚ ਅੱਜ ਯੂਨੀਵਰਸਿਟੀ ਦੀਆਂ ਟਾਈਮ ਟੂ ਟਾਈਮ ਸਾਰੀਆਂ ਪਾਣੀ ਵਾਲੀਆਂ ਟੈਂਕੀਆਂ ਚੈੱਕ ਹੋ ਰਹੀਆਂ ਨੇ। ਉਸ ਤੋਂ ਬਾਅਦ ਸਟੂਡੈਂਟ ਸੈਂਟਰ ਦੀਆਂ ਸਾਰੀਆਂ ਕੰਟੀਨਸ ਦੇ ਉੱਤੇ ਰੇਡ ਕੀਤੀ ਰੇਡ ਕੀਤੀ ਚੈੱਕ ਕੀਤਾ ਕਿ ਸਾਨੂੰ ਇਹ ਕਿਸ ਤਰ੍ਹਾਂ ਦਾ ਖਾਣਾ ਖਵਾ ਰਹੇ ਆ। ਉੱਥੋਂ ਕੋਕਰੋਚਸ ਮਿਲੇ। ਉਸ ਤੋਂ ਬਾਅਦ 'ਚ ਇਹਨਾਂ ਤੋਂ ਇੱਕ ਰੂਲ ਬਣਾਇਆ ਗਿਆ ਵੀ ਹਾਂ, ਜਿੰਦੀ ਵੀ ਕੰਪਲੇਨ ਆਏਗੀ ਉਹਨਾਂ ਤੇ ਫਾਈਨ ਪਾਇਆ ਜਾਏਗਾ ਤੇ ਉਹ ਬੰਦ ਵੀ ਕੀਤੀਆਂ ਜਾ ਸਕਦੀਆਂ ਨੇ ਜੇ ਤਿੰਨ ਕੰਪਲੇਨ ਤੋਂ ਜ਼ਿਆਦਾ ਹੋਣਗੀਆਂ ਤਾਂ। ਨੈਕਸਟ ਇਹ ਹੈ ਕਿ ਮੈਸ ਕੰਟੀਨ ਦੇ ਬਿੱਲ ਵਧਾਏ ਗਏ, ਉਹਦੇ ਉੱਤੇ ਲੜਾਈ ਲੜੀ ਤੇ ਉਹਨਾਂ ਨੂੰ ਬੈਕ ਕਰਾਇਆ ਗਿਆ। ਉਸ ਤੋਂ ਬਾਅਦ 'ਚ ਅਸੀਂ ਇੱਕ ਲੇਖਣ ਸਹਾਇ ਨਾਮ ਦੀ ਇੱਕ ਆਪਣੇ ਵੱਲੋਂ ਮੁਹਿੰਮ ਛੇੜੀ, ਜਿਹਦੇ ਵਿੱਚ ਪੀ ਡਬਲਿਊ ਡੀ ਦੇ ਸਟੂਡੈਂਟ ਨੇ ਜਿਹੜੇ ਜਿਹੜੇ ਲਿਖ ਨਹੀਂ ਸਕਦੇ, ਉਹਨਾਂ ਨੂੰ ਅਸੀਂ ਰਾਈਟਰ ਪ੍ਰੋਵਾਈਡ ਕਰਾਇਆ ਇਸ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ। ਤੇ ਹੋਰ ਹੀ ਇਸ ਤਰ੍ਹਾਂ ਦੇ ਕਈ ਕੰਮ ਨੇ ਜਿਹੜੇ ਅਸੀਂ ਕੀਤੇ ਨੇ। ਸਟੂਡੈਂਟ ਦੇ ਜਿੰਨੇ ਮੁੱਦੇ ਆਏ ਨੇ, ਉਹ ਅਸੀਂ ਲੜੇ ਆ। ਪੂਰਾ ਇੱਕ ਸਾਲ ਅਸੀਂ ਵਿਦਆਊਟ ਕੌਂਸਲ ਐਕਟਿਵ ਰਹੇ ਹਾਂ। ਤਾਂ ਇਸ ਵਾਰੀ ਸਟੂਡੈਂਟ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਸਾਡਾ ਸਾਥ ਦੇਣ, ਆਪਾਂ ਰਲ ਕੇ ਸਟੂਡੈਂਟ ਐਕਟਿਵਿਜ਼ਮ ਨੂੰ ਜ਼ਿੰਦਾ ਕਰੀਏ, ਨਾ ਕਿ ਇਹ ਕਿ ਸਿਰਫ ਪੋਲੀਟੀਕਲ ਪਾਰਟੀਜ਼ ਹੀ ਪੈਸਾ ਲਾ ਕੇ, ਪਾਵਰ ਵਿਖਾ ਕੇ ਅੱਗੇ ਆ ਸਕਣ ਤੇ ਉਹ ਬਾਅਦ ਚ ਸਾਡੇ ਹੱਕਾਂ ਲਈ ਖੜਨ ਹੀ ਨਾ ਸਟੂਡੈਂਟ ਦੇ। ਬਾਕੀ ਸਾਡਾ manifesto ਹੈ ਉਹ, ਹਾਂਜੀ, manifesto ਰਿਲੀਜ਼ ਕਰ ਰਹੇ ਹਾਂ ਅੱਜ ਅਸੀਂ।
ਹਾਂਜੀ, manifesto ਰਿਲੀਜ਼ ਕਰ
ਹਾਂਜੀ, ਇਹ
ਸਾਰਿਆਂ ਨੂੰ ਪੜਾਉਣਾ, ਫੋਟੋ ਬਾਅਦ ਚ ਕਰ।
ਹਾਂਜੀ
ਕਰਨ ਕਰਨ ਸਾਮਾ, ਕਰਨ ਸਾਮਾ, ਹਾਂਜੀ, ਸਾਮਾ।
ਨਹੀਂ, ਸਾਮਾ ਆ
ਸਾਰੇ ਪੜ੍ਹ ਲਓ ਆ।
ਪਕੜ ਲਓ।
अर्श भाई जी अपना।
ਨਹੀਂ ਨਹੀਂ, ਅਲੱਗ ਅਲੱਗ ਪਕੜ ਲੈਣੇ ਨਾ।
हाँ, मैं सामने वाला कर रही हूँ।
ਹਾਂਜੀ, ਹਾਂ, ਕੋਈ ਐਸੇ ਕੋਈ ਉਵੇਂ ਕਰ ਲੇਗਾ।
Subscribe to One India channel and never miss an update.